ਕੰਪਿਊਟਰ ਅਧਿਆਪਕਾਂ ਵੱਲੋਂ ਆਪਣੀ ਡੀਏ ਦੀ ਫਾਈਲ ਕਲੀਅਰ ਕਰਵਾਉਣ ਦੀ ਮੰਗ ਦੇ ਚੱਲਦਿਆਂ 14 ਦਸੰਬਰ ਨੂੰ ਮੁੱਖ ਮੰਤਰੀ ਪੰਜਾਬ ਦੀ ਸੰਗਰੂਰ ਰਿਹਾਇਸ਼ ਦੇ ਨੇੜੇ ਲਗਾਏ ਗਏ ਸੂਬਾ ਪੱਧਰੀ ਰੋਸ ਧਰਨੇ ਨੂੰ ਸਮਾਪਤ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਵੱਲੋਂ ਕੰਪਿਊਟਰ ਅਧਿਆਪਕਾਂ ਨੂੰ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨਾਲ ਲੁਧਿਆਣਾ ਵਿਖੇ 19 ਦਸੰਬਰ ਦੀ ਮੀਟਿੰਗ ਲੈ ਕੇ ਦੇਣ ਤੋਂ ਬਾਅਦ ਸੰਘਰਸ਼ ਕਮੇਟੀ ਨੇ ਆਪਣੇ ਇਸ ਸੂਬਾ ਪੱਧਰੀ ਰੋਸ ਧਰਨੇ ਨੂੰ ਤਾਂ ਸਮਾਪਤ ਕਰ ਦਿੱਤਾ ਹੈ, ਪਰੰਤੂ ਡੀਸੀ ਦਫ਼ਤਰ ਸੰਗਰੂਰ ਦੇ ਬਾਹਰ ਉਹਨਾਂ ਦੀ ਚੱਲ ਰਹੀ ਲੜੀਵਾਰ ਭੁੱਖ ਹੜਤਾਲ ਨਿਰੰਤਰ ਜਾਰੀ ਹੈ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਜਥੇਬੰਦੀ ਦੇ ਆਗੂਆਂ ਨੇ ਦੱਸਿਆ ਕਿ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਦੀਆਂ ਸੜਕਾਂ ਉੱਤੇ ਖੁੱਲ੍ਹੇ ਆਸਮਾਨ ਦੇ ਹੇਠਾਂ ਤਿੰਨ ਰਾਤਾਂ ਆਪਣੇ ਬੱਚਿਆਂ ਦੇ ਨਾਲ ਕੱਟਣ ਤੋਂ ਬਾਅਦ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਅਮਨ ਅਰੋੜਾ ਦੇ ਨਾਲ 19 ਦਸੰਬਰ ਦੀ ਮੀਟਿੰਗ ਲੈ ਕੇ ਦਿੱਤੀ ਗਈ ਹੈ ਤੇ ਜੇਕਰ ਸਰਕਾਰ ਨੇ ਹੁਣ ਵੀ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਉਹ 22 ਦਸੰਬਰ ਤੋਂ ਡੀਸੀ ਦਫ਼ਤਰ ਦੇ ਬਾਹਰ ਚੱਲ ਰਹੀ ਲੜੀਵਾਰ ਭੁੱਖ ਹੜਤਾਲ ਨੂੰ ਮਰਨ ਵਰਤ ਵਿੱਚ ਤਬਦੀਲ ਕਰਨ ਲਈ ਮਜਬੂਰ ਹੋਣਗੇ।
ਇੱਥੇ ਵਾਲਾ ਧਰਨਾ ਅਸੀਂ ਸਮਾਪਤ ਕਰ ਰਹੇ ਹਾਂ ਜੀ ਅੱਜ, ਤੇ ਜਿਹੜਾ ਡੀਸੀ ਦਫ਼ਤਰ ਵਾਲਾ ਧਰਨਾ ਹੈ ਉਹ ਕੰਟੀਨਿਊ ਰਹੂਗਾ ਤੇ 22 ਤਰੀਕ ਨੂੰ ਸਾਡਾ ਮਸਲਾ ਹੱਲ ਜੇ ਨਾ ਹੋਇਆ, ਅਮਨ ਅਰੋੜਾ ਜੀ ਨੇ ਨਾ ਕਰਿਆ, ਤਾਂ 22 ਤਰੀਕ ਤੋਂ ਅਸੀਂ ਮਰਨ ਵਰਤ ਹੈ ਜਿਹੜਾ ਉਹ ਸ਼ੁਰੂਆਤ ਕਰਨ ਜਾ ਰਹੇ ਹਾਂ।
ਤੁਸੀਂ ਇੱਥੇ ਕਿੰਨੇ ਦਿਨ ਬੈਠੇ ਇਹਦੇ ਸੀਐਮ ਦੀ ਕੋਠੀ ਅੱਗੇ?
ਇੱਥੇ ਅਸੀਂ ਨੇ ਤਿੰਨ ਰਾਤਾਂ ਕੱਟੀਆਂ ਜੀ, ਠੰਡੀਆਂ ਰਾਤਾਂ ਦੇ ਵਿੱਚ, ਜਿਹੜੀਆਂ ਰਾਤਾਂ ਕਦੇ ਦਸੰਬਰ ਮਹੀਨੇ 'ਚ ਗੁਰੂ ਸਾਹਿਬ ਨੇ ਕੱਟੀਆਂ ਸੀ। ਅਸੀਂ ਉਹਨਾਂ ਦੇ ਬੱਚੇ ਆ। ਅੱਜ ਉਹੀ ਕੁਝ ਚੱਲ ਰਿਹਾ ਹੈ ਜਿਹੜਾ ਉਸ ਸਮੇਂ ਸੀ। ਅੱਜ ਦਾ ਮੁੱਖ ਮੰਤਰੀ ਔਰੰਗਜ਼ੇਬ ਦਾ ਰੋਲ ਹੈ ਜਿਹੜਾ ਉਹ ਬਹੁਤ ਵਧੀਆ ਅਦਾ ਕਰ ਰਿਹਾ ਹੈ। ਉਹੀ ਕੁਝ ਕਰ ਰਿਹਾ ਹੈ ਉਹਨਾਂ ਦੇ ਬੱਚਿਆਂ ਨਾਲ ਜੋ ਸੂਬਾ ਸਰਹੰਦ ਨੇ ਕਰਿਆ ਸੀ। ਅੱਜ ਸਾਡੇ ਬੱਚੇ ਰਾਤਾਂ ਇੱਥੇ ਕੱਟ ਰਹੇ ਨੇ ਸੜਕਾਂ ਦੇ ਉੱਤੇ। ਪਿਛਲੇ 107 ਦਿਨ ਤੋਂ ਡੀਸੀ ਦਫ਼ਤਰ ਦੇ ਲਵੇ ਸੜਕਾਂ ਤੇ ਰਾਤਾਂ ਕੱਟ ਰਹੇ ਹਾਂ ਤੇ 3 ਦਿਨ ਕੰਟੀਨਿਊਸਲੀ ਇੱਥੇ ਅਸੀਂ ਕਿਹਾ ਵੀ ਸ਼ਾਇਦ ਅਸੀਂ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਨੇੜੇ ਜਾ ਕੇ ਸ਼ਾਇਦ ਉੱਥੇ ਸੁਣ ਲੈਣ, ਪਰ ਇਹ ਔਰੰਗਜ਼ੇਬ ਬਣਿਆ ਹੋਇਆ ਅੱਜ ਦਾ ਮੁੱਖ ਮੰਤਰੀ। ਇਹ ਹੁਣ ਦੇਖਦੇ ਹਾਂ ਇਹ ਲੜਾਈ ਹੈ ਜਿਹੜੀ ਕਿੰਨਾ ਸਮਾਂ ਹੋਰ ਜਾਰੀ ਰਹਿੰਦੀ ਹੈ।
ਡੀਸੀ ਦਫ਼ਤਰ ਸੰਗਰੂਰ ਦੁਆਰਾ ਕਿਹਾ ਗਿਆ ਹੈ ਕਿ ਤੁਹਾਡੀ ਮੀਟਿੰਗ ਪਰਸੋਂ ਅਮਨ ਅਰੋੜਾ ਪੰਜਾਬ ਪ੍ਰਧਾਨ ਨਾਲ ਕਰਾਉਣ ਲੱਗੇ ਹੈ ਤੇ ਤੁਹਾਡੇ ਮਸਲੇ ਜਲਦੀ ਹੱਲ ਕਰ ਦੇਣਗੇ। ਤੇ ਇਸ ਨੂੰ ਦੇਖਦੇ ਹੋਏ ਅੱਜ ਇਹੀ ਫੈਸਲਾ ਕੀਤਾ ਗਿਆ ਕਿ ਜੇਕਰ ਪਰਸੋਂ ਤੱਕ ਮਸਲੇ ਹੱਲ ਹੁੰਦੇ ਆ, ਚੰਗੀ ਗੱਲ ਹੈ, ਨਹੀਂ ਤਾਂ ਇਸ ਐਜੀਟੇਸ਼ਨ ਨੂੰ ਅੱਗੇ ਵਧਾਉਂਦੇ ਹੋਏ 22 ਤਰੀਕ ਤੋਂ ਮਰਨ ਵਰਤ ਸ਼ੁਰੂ ਕੀਤਾ ਜਾਊਗਾ। ਸਰਕਾਰ ਦੁਆਰਾ ਕੋਈ ਵੀ ਨੁਮਾਇੰਦਾ ਸਾਨੂੰ ਆ ਕੇ ਨਹੀਂ ਮਿਲਿਆ। ਬਹੁਤ ਨਿਰਾਸ਼ਾ ਇਸ ਮਸਲੇ ਦੀ।
ਮੇਰਾ ਨਾਮ ਸਰ ਬਲਜੀਤ ਸਿੰਘ ਹੈ, ਜ਼ਿਲ੍ਹਾ ਪਟਿਆਲਾ।
ਕਿਸ ਤਰ੍ਹਾਂ ਤੁਸੀਂ ਇਹਦੇ ਧਰਨੇ ਤੇ ਬੈਠੇ, ਕਈ ਦਿਨਾਂ ਤੋਂ, ਕੀ ਤੁਹਾਡੀ ਮੰਗ ਸੀ ਤੇ ਕੀ ਮੰਗ ਤੁਹਾਡੀ ਪੂਰੀ ਹੋਈ?
ਸਰ, ਅਸੀਂ 107 ਦਿਨ ਹੋ ਗਏ ਸਾਨੂੰ ਡੀਸੀ ਦਫ਼ਤਰ ਸੰਗਰੂਰ ਦੇ ਬਾਹਰ ਬੈਠੇ ਹੋਏ, ਪਰ ਮਾੜੀ ਗੱਲ ਇਹ ਹੈ ਕਿ 107 ਦਿਨਾਂ ਦੇ ਵਿੱਚ ਐਮਐਲਏ ਕੋਈ ਲੋਕਲ ਵੀ ਇੱਥੇ ਆ ਕੇ ਸਾਡੇ ਬੌੜਿਆ ਨਹੀਂ ਹੈਗਾ, ਨਾ ਹੀ ਸਾਡੀ ਕੋਈ ਕਿਸੇ ਨੇ ਖਬਰ ਸਾਰ ਲਈ ਆ। ਅਸੀਂ ਇੱਥੇ ਜਦੋਂ ਆਏ ਸੀਗੇ, ਸਾਨੂੰ 24 ਤਰੀਕ ਨੂੰ, ਅਸੀਂ 24/11/2024 ਨੂੰ ਅਸੀਂ ਰੈਲੀ ਕਰੀ ਸੀ ਇੱਥੇ ਹੀ, ਤਾਂ ਸਾਨੂੰ ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਸੀ ਕਿ ਤੁਹਾਡੀ ਜਿਹੜੀ ਆ ਡੀਏ ਦੀ ਫਾਈਲ ਆ, ਉਹ ਅਜੀ ਅਸੀਂ 12/12/24 ਨੂੰ ਅਸੀਂ ਪਾਸ ਕਰਵਾ ਦਾਂਗੇ ਜੀ। ਤੇ 12/12/24 ਤੋਂ ਬਾਅਦ ਅਸੀਂ ਉਹਨਾਂ ਨੂੰ ਇੱਕ ਫਿਰ ਟਾਈਮ ਦਿੱਤਾ ਸੀਗਾ, 14 ਤਰੀਕ ਨੂੰ ਵੀ ਅਸੀਂ ਰੈਲੀ ਕਰਾਂਗੇ ਜੇ ਸਾਡੀ 12/12 ਤੱਕ ਮੰਗ ਨਹੀਂ ਮੰਨੀ ਜਾਂਦੀ। 14 ਤਰੀਕ ਨੂੰ ਅਸੀਂ ਇੱਥੇ ਆਏ ਆ, ਜਦੋਂ ਪ੍ਰਸ਼ਾਸਨ ਵੱਲੋਂ ਸਾਨੂੰ ਫੇਰ ਕਿਹਾ ਗਿਆ ਵੀ ਤੁਸੀਂ ਘਰ ਨੂੰ ਜਾਓ, ਰੈਲੀ ਨਾ ਕਰੋ, ਇੱਥੇ ਨਾ ਬੈਠੋ, ਤੁਹਾਡੀ ਜਿਹੜੀ ਫਾਈਲ ਆ ਅਸੀਂ ਉਹ 17 ਤਰੀਕ ਤੱਕ ਕਲੀਅਰ ਕਰਵਾ ਦਾਂਗੇ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਇੱਥੇ ਹੀ ਬੈਠੇ ਆ। ਅਸੀਂ ਜੀ ਇੱਥੇ ਆ ਕੇ ਬਹਿ ਗਏ, ਲਗਾਤਾਰ 3 ਦਿਨ ਹੋ ਗਏ। ਪਰ ਇੰਨੀ ਮੈਂ ਹੁਣ ਕੀ ਕਹਾਂ ਜੀ, ਜਿਹੜੀ ਸਰਕਾਰ ਕਦੇ ਕਹਿੰਦੀ ਸੀ ਵੀ ਸੱਥਾਂ ਤੋਂ ਚੱਲਿਆ ਕਰੂਗੀ, ਉਹ ਸਰਕਾਰ ਦਾ ਇੱਕ ਵੀ ਬੰਦਾ ਇੱਥੇ ਵੀ ਨਹੀਂ ਆਇਆ ਹੈਗਾ। ਅਸੀਂ, ਸਾਡੀਆਂ ਭੈਣਾਂ, ਸਾਡੇ ਭਰਾ ਦਿਨ ਰਾਤ ਇੱਥੇ ਬੈਠੇ ਛੋਟੇ ਛੋਟੇ ਬੱਚਿਆਂ ਦੇ ਨਾਲ, ਠੰਡੀਆਂ ਰਾਤਾਂ ਨੰਗੇ ਅਸਮਾਨ ਥੱਲੇ ਕੱਢੀਆਂ ਨੇ, ਪਰ ਕਿਸੇ ਨੇ ਸਾਡੀ ਕੋਈ ਖਬਰਸਾਰ ਨਹੀਂ ਲਈ ਜੀ। ਅੱਜ ਫੇਰ 17 ਤਰੀਕ ਹੋ ਗਈ, ਅੱਜ ਫੇਰ ਉਹੀ ਲਾਰੇ ਵਾਲੀ ਗੱਲ ਹੋ ਗਈ ਜੀ।
ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਸਾਨੂੰ ਮੀਟਿੰਗ ਜਿਹੜਾ ਪ੍ਰਸ਼ਾਸਨ ਆ ਉਹਦੇ ਵੱਲੋਂ ਅਮਨ ਅਰੋੜਾ ਜੀ ਨਾਲ ਮੀਟਿੰਗ ਦਿੱਤੀ ਗਈ ਹੈ 19 ਤਰੀਕ ਦੀ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉੱਥੇ ਅਸੀਂ ਹੱਲ ਕਰਾਂਗੇ।
ਜੇ ਹੁਣ ਮੰਗਾਂ ਨਾ ਹੱਲ ਹੋਈਆਂ, ਅਗਲਾ ਪ੍ਰੋਗਰਾਮ ਕੀ ਤੁਹਾਡਾ?
ਸਰ, ਅਗਲਾ ਪ੍ਰੋਗਰਾਮ ਅਸੀਂ ਪਹਿਲਾਂ ਹੀ ਡੀਸੀ ਜਿਹੜਾ ਸੰਗਰੂਰ ਆ ਉਹਨਾਂ ਨੂੰ, ਪ੍ਰਸ਼ਾਸਨ ਨੂੰ ਅਸੀਂ ਨੋਟਿਸ ਦਿੱਤਾ ਹੋਇਆ ਜੀ, 22 ਤਰੀਕ ਤੋਂ ਸਾਡਾ ਮਰਨ ਵਰਤ ਜਿਹੜਾ ਉਹ ਸ਼ੁਰੂ ਆ ਜੀ, ਜੇ ਸਾਡੀਆਂ ਇਹ ਮੰਗਾਂ ਨਹੀਂ ਮੰਨਦੇ ਹੈਗੇ।
ਹੁਣ ਤੁਸੀਂ ਇੱਥੋਂ ਧਰਨਾ ਆਪਣਾ ਚੱਕ ਕੇ ਡੀਸੀ ਦਫ਼ਤਰ ਲੈ ਕੇ ਜਾ ਰਹੇ ਹੋ?
ਸਰ, ਡੀਸੀ ਦਫ਼ਤਰ ਸਾਡਾ ਪੱਕਾ ਧਰਨਾ ਚੱਲ ਹੀ ਰਿਹਾ। ਇਹ ਤਾਂ ਸਿਰਫ ਧਰਨਾ ਉਹ ਜਿਹੜਾ ਡੀਏ ਦਾ ਪੱਤਰ ਆ ਉਹ ਲਾਗੂ ਕਰਵਾਉਣ ਵਾਸਤੇ ਚੱਲਿਆ ਸੀ। ਇਹਦੇ ਵਿੱਚ ਪ੍ਰਸ਼ਾਸਨ, ਸਰਕਾਰ ਨੇ ਤਾਂ ਹੋਣੀ ਆ ਜਿਹੜਾ, ਉਹ ਤਾਂ ਚਲੋ ਪੋਲਿਟਿਕਸ ਹੁੰਦੇ ਆ, ਪ੍ਰਸ਼ਾਸਨ ਵੀ ਝੂਠਾ ਪੈ ਗਿਆ ਜੀ ਇੱਥੇ ਤਾਂ। ਜਿਹਨੇ ਕਿਹਾ ਸੀ ਪਹਿਲਾਂ 12 ਤਰੀਕ ਦਾ ਲਾਰਾ ਲਾਤਾ, ਹੁਣ 17 ਦਾ ਲਾਤਾ, ਹੁਣ ਫਿਰ 19 ਦਾ ਲਾਈ ਜਾਂਦੇ ਨੇ।